ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋਵੋਗੇ? ਅੱਜ ਆਪਾਂ ਧਰਿਆ ਵਾ ਸਾਗ, ਤੇ ਸਾਗ ਵਾਸਤੇ ਆਪਾਂ ਲਈਆਂ ਹਰੀਆਂ ਮਿਰਚਾਂ ਤੇ ਅਦਰਕ, ਇਹਨੂੰ ਗ੍ਰਾਈਂਡ ਕਰਕੇ ਵਿੱਚ ਆਪਾਂ ਪਾਵਾਂਗੇ। ਸਾਗ ਦਿੱਤਾ ਆਪਾਂ ਬਾਹਰ ਚੁੱਲ੍ਹੇ ਤੇ ਧਰ। ਚਲੋ ਹੁਣ ਇਹਨੂੰ ਆਪਾਂ ਗ੍ਰਾਈਂਡ ਕਰ ਲਈਏ, ਕਰਕੇ ਤੇ ਫਿਰ ਵਿੱਚ ਪਾਉਂਦੇ ਆ। ਲਓ ਜੀ, ਸਾਗ ਆਪਣਾ ਰਿੱਝਣ ਡਿਆ ਵਾ, ਅੱਧ ਪਚੱਧਾ ਰਿੱਝ ਗਿਆ ਵਾ। ਸਾਗ ਧਰਿਆ ਆਪਾਂ ਚੁੱਲ੍ਹੇ ਤੇ। ਤੇ ਸਕਦੇ ਆ ਸਾਗ ਸਾਗ ਆਪਣਾ ਘਰ ਦਾ ਵਾ। ਇਹਦੇ ਵਿੱਚ ਪਾ ਦਾਂਗੇ ਹੁਣ ਹਰੀ ਮਿਰਚ ਤੇ ਅਦਰਕ ਕੱਟਿਆ ਆ। ਬਾਕੀ ਆਪਾਂ ਲਸਣ ਦਾ ਤੇ ਪਿਆਜ਼ ਦਾ ਜਿਹੜਾ ਤੜਕਾ ਲਾਵਾਂਗੇ। ਅਦਰਕ ਵੀ ਵਿੱਚ ਪਾਵਾਂਗੇ ਤੜਕੇ ਦੇ ਵੀ। ਥੋੜ੍ਹਾ ਜਿਹਾ ਆਪਾਂ ਗਰਮ ਕੀਤਾ ਪਾਣੀ ਵਿੱਚ ਪਾ ਦਾਂਗੇ, ਸਾਗ ਦੇ ਰਿੱਝਣ ਦੇਵਾਂਗੇ। ਚੁੱਲ੍ਹੇ 'ਤੇ ਸਾਗ ਜਿਹੜਾ ਬਹੁਤ ਵਧੀਆ ਬਣਦਾ ਵਾ। ਆਪਾਂ ਕੁੱਕਰ ਵਿੱਚ, ਗੈਸ 'ਤੇ ਨਹੀਂ ਬਣਾਉਂਦੇ, ਚੁੱਲ੍ਹੇ 'ਤੇ ਸਾਗ ਬਣਾਈਦਾ ਜਦੋਂ ਬਣਾਈਦਾ ਵਾ। ਲਓ ਜੀ, ਜੇ ਆਪਾਂ ਰਿੱਝਣ ਦਿੰਦੇ ਸਾਗ ਨੂੰ ਘੰਟਾ ਡੇਢ ਕੁ ਦੋ ਘੰਟੇ, ਫਿਰ ਇਹਦੇ ਵਿੱਚ ਹਲਣ ਪਾ ਕੇ ਲਾਵਾਂਗੇ ਤੜਕਾ। ਓਨਾ ਚਿਰ ਆਪਾਂ ਤੜਕਾ ਚੀਰਦੇ ਹਾਂ। ਚਲੋ ਜੀ, ਸਾਗ ਨੂੰ ਦਿੰਦੇ ਢੱਕ, ਅਜੇ ਰਿੱਝਦਾ ਰਹਿਣ ਦਿੰਦੇ ਹਾਂ। ਸਾਗ ਆਪਣਾ ਬਣ ਚੁੱਕਾ ਵਾ, ਹੁਣ ਉਹਨੂੰ ਘੋਟਦੇ ਹਾਂ। ਸਾਗ ਜਿਹੜਾ ਆਪਣਾ ਘੁਲ ਗਿਆ ਵਾ, ਐਨ ਹੋ ਗਿਆ ਮਲਾਈ ਵਰਗਾ ਰਿੱਝ ਰਿੱਝ ਕੇ।
ਸਕਦੇ ਸਾਗ ਹੈ ਖੱਟਾ ਵਾ ਬਣਿਆ। ਹੁਣ ਆਪਾਂ ਇਹਨੂੰ ਲਾਉਂਦੇ ਆ ਤੜਕਾ। ਆਲਣ ਆਪਾਂ ਲਿਆ ਪਾ। ਲਓ ਜੀ, ਆਪਾਂ ਲਿਆ ਘੋਟ, ਹੁਣ ਲਾਉਂਦੇ ਆ ਤੜਕਾ। ਉਹਦੇ ਵਾਸਤੇ ਆਪਾਂ ਕੜਾਹੀ ਦਿੱਤੀ ਗਰਮ ਰੱਖ, ਹੁਣ ਇਹਦੇ ਵਿੱਚ ਪਾਉਂਦੇ ਆ ਸਰੋਂ ਦਾ ਕੌੜਾ ਤੇਲ। ਸਰੋਂ ਦੇ ਕੌੜੇ ਤੇਲ ਦਾ ਆਪਾਂ ਲਾਵਾਂਗੇ ਤੜਕਾ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਤੇਲ।
ਮੈਂ ਉਹ ਨੰਬਰੀ ਜੀ ਪਾਉਣ ਡਈ ਗਿਆ ਪ੍ਰੋਗਰਾਮ ਜੀ ਮਿਕਸਰ ਘਰੇ ਘਰੇ ਦਾ ਪੁੱਛਣ ਡਈ ਸੀ ਨਾ
ਲਓ ਜੀ, ਇਹਦੇ ਵਿੱਚ ਪਾਉਂਦੇ ਆਪਾਂ ਕੌੜਾ ਤੇਲ। ਵੇਖ ਸਕਦੇ ਤੇਲ ਆਪਣਾ ਗਰਮ ਹੋ ਚੁੱਕਾ, ਸੇਕ ਨਿਕਲਣ ਡਿਆ। ਇਹਦੇ ਵਿੱਚ ਪਾਵਾਂਗੇ ਜੀਰਾ ਥੋੜਾ ਜਿਹਾ। ਨਹੀਂ ਵੀ ਜੀਰਾ ਪਾਉਣਾ ਕੋਈ ਚੱਕਰ ਨਹੀਂ, ਉੱਦਾਂ ਵੀ ਆਪਾਂ ਤੜਕਾ ਲਾ ਸਕਦੇ ਹਾਂ ਸਾਗ ਨੂੰ। ਥੋੜਾ ਜਿਹਾ ਆਪਾਂ ਪਾਵਾਂਗੇ ਵਿੱਚ ਲਸਣ। ਲਸਣ ਤੇ ਜਿਹੜਾ ਜੀਰਾ ਉਹ ਆਪਣਾ ਭੁੱਜ ਚੁੱਕਾ ਵਾ। ਹੁਣ ਵਿੱਚ ਪਾ ਦਾਂਗੇ ਅਦਰਕ। ਅਦਰਕ ਆਪਾਂ ਰੇੜੇ ਸਾਗ ਵਿੱਚ ਵੀ ਪਾਤਾ ਵਾ, ਥੋੜਾ ਜਿਹਾ ਆਪਾਂ ਤੜਕੇ ਵਿੱਚ ਵੀ ਪਾਵਾਂਗੇ ਟੇਸਟ ਵਾਸਤੇ। ਸਰੋਂ ਦਾ ਸਾਗ, ਸਰੋਂ ਦੇ ਤੇਲ ਦਾ ਤੜਕਾ, ਅੱਤ ਬਣੂਗਾ ਸਾਗ। ਵੇਖ ਸਕਦੇ ਆਪਣਾ ਅਦਰਕ ਜਿਹੜਾ ਉਹ ਵੀ ਬਰਾਊਨ ਜਿਹਾ ਹੋ ਚੁੱਕਾ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼ ਕੱਟਿਆ ਹੋਇਆ।
ਅੱਜ ਆਪਾਂ ਕਾਫੀ ਦਿਨਾਂ ਬਾਅਦ ਸਾਗ ਬਣਾ ਰਹੇ ਹਾਂ, ਕਿਉਂਕਿ ਵਿੱਚ ਵਿਆਹ ਵੀ ਆ ਗਏ, ਨਹੀਂ ਟਾਈਮ ਲੱਗਾ, ਤੇ ਅੱਜ ਆਪਾਂ ਬਣਾਇਆ ਕਾਫੀ ਦਿਨਾਂ ਬਾਅਦ ਸਾਗ। ਪਿਆਜ਼ ਜਿਹੜਾ ਉਹ ਵੀ ਆਪਣਾ ਬਰਾਊਨ ਜਿਹਾ ਹੋ ਚੱਲਿਆ ਵਾ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਲਾਲ ਟਮਾਟਰ। ਵੈਸੇ ਅਦਰਕ ਲਸਣ ਦਾ ਵੀ ਆਪਾਂ ਤੜਕਾ ਪਿਆਜ਼ ਦਾ ਲਾ ਸਕਦੇ ਹਾਂ, ਨਾ ਵੀ ਲਾਲ ਟਮਾਟਰ ਪਾਵੇ, ਪਰ ਆਪਾਂ ਪਾਵਾਂਗੇ। ਉਹ ਆਪਣੀ ਮਰਜ਼ੀ ਹੁੰਦੀ ਹੈ, ਦਿਲ ਕਰਦਾ ਪਾਓ, ਦਿਲ ਕਰਦਾ ਹੋਵੇ ਉੱਦਾਂ ਵੀ ਲਾ ਸਕਦੇ ਆਪਾਂ ਤੜਕਾ। ਵੇਖ ਸਕਦੇ ਆਪਣਾ ਪਿਆਜ਼ ਜਿਹੜਾ ਉਹ ਵੀ ਭੁੱਜ ਚੁੱਕਾ ਵਾ। ਹੁਣ ਇਹਦੇ ਵਿੱਚ ਆਪਾਂ ਪਾ ਦਿੰਦੇ ਆ ਇੱਕ ਕੱਟਿਆ ਆ ਲਾਲ ਟਮਾਟਰ।
ਲਓ ਜੀ, ਤੜਕਾ ਜਿਹੜਾ ਆਪਣਾ ਭੁੱਜ ਚੱਲਿਆ ਵਾ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਸਾਗ। ਫਿਰ ਆਪਾਂ ਲਾਉਂਦੇ ਜਵਾਰ ਦੀਆਂ ਰੋਟੀਆਂ ਨਾਲ ਸਾਗ ਦੇ ਗਰਮਾ ਗਰਮ। ਥੋੜ੍ਹੀ ਜਿਹੀ ਤੜਕੇ ਦੇ ਵਿੱਚ ਪਾਵਾਂਗੇ ਕਸਤੂਰੀ ਮੇਥੀ। ਉੱਦਾਂ ਹਰੀ ਮੇਥੀ ਆਪਾਂ ਸਾਗ ਦੇ ਵਿੱਚ ਪਾਈ ਆ। ਇਹਨੂੰ ਜੇ ਤੜਕੇ ਦੇ ਵਿੱਚ ਪਾਈਦਾ, ਬਹੁਤ ਸੋਹਣੀ ਖੁਸ਼ਬੂ ਆਉਂਦੀ ਆ। ਇਸ ਕਰਕੇ ਆਪਾਂ ਥੋੜ੍ਹੀ ਜਿਹੀ ਤੜਕੇ ਦੇ ਵਿੱਚ ਪਾ ਲਈਦੀ ਆ। ਅਜੇ ਤੇ ਹਰੀ ਵੀ ਹੈਗੀ ਆ ਤਾਂ ਆਪਣੇ ਵਾਧੂ। ਲਓ ਜੀ, ਹੁਣ ਵਿੱਚ ਪਾਉਂਦੇ ਆਪਾਂ ਸਾਗ। ਦੇਖ ਸਕਦੇ ਆ, ਤੜਕਾ ਆਪਣਾ ਭੁੱਜ ਚੁੱਕਾ ਵਾ।
ਲਓ ਜੀ, ਸਾਗ ਆਪਣੇ ਨੂੰ ਸਾਗ ਨੂੰ ਲੱਗ ਗਿਆ ਤੜਕਾ। ਦੱਸਿਓ ਕਿਵੇਂ ਦਾ ਬਣਿਆ, ਤੁਸੀਂ ਵੀ ਬਣਾਇਓ। ਸਾਰੇ ਭੈਣ ਭਰਾ ਰਲ ਮਿਲ ਕੇ ਖਾਂਦੇ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ। ਲਓ ਜੀ, ਦੱਸਿਓ ਸਾਗ ਸਾਡਾ ਕਿਵੇਂ ਦਾ ਬਣਿਆ। ਚਲੋ ਜੀ, ਅਗਲੀ ਵੀਡੀਓ ਵਿੱਚ ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਵਾਰ ਦਾ ਆਟਾ ਜਿਹੜਾ ਉਹ ਭੇ ਲਿਆ ਵਾ। ਹੁਣ ਆਪਾਂ ਬਾਹਰ ਚੁੱਲ੍ਹੇ ਤੇ ਬਣਾਵਾਂਗੇ ਫੁਲਕੇ ਜਵਾਰ ਦੇ। ਚਲੋ ਜੀ, ਹੁਣ ਆਪਾਂ ਬਾਹਰ ਜਾ ਕੇ ਚੁੱਲ੍ਹੇ ਦੇ ਉੱਤੇ ਬਣਾਉਂਦੇ ਆ ਜਵਾਰ ਦੇ ਫੁਲਕੇ। ਬਾਹਰ ਵੇਖੀ ਤਾਂ ਚੁੱਲ੍ਹੇ ਤੇ ਜਵਾਰ ਦੀ ਰੋਟੀ ਜਿਹੜੀ ਬਹੁਤ ਸੋਹਣੀ ਪੱਕਦੀ ਆ। ਕਰ ਤੇ ਤੇ ਮੈਂ ਕੱਟਿਆ ਪਿਆ।
ਹੁਣ ਅੱਗੋਂ ਪਾ ਕੇ ਰੱਖੀ ਜੇ। ਮੇਰੀ ਇਹ ਚ ਆਊਗੀ ਨਾ।
ਆ ਜਾ ਕਹਾਂ, ਆ ਜਾ ਮੱਖਣ।
ਕੌਣ?
ਸਫਰੀ ਆ।
ਸਬਜ਼ੀ ਨਾਲ ਲੈਣ ਲੈ।
ਲੋ ਜੀ, ਸਾਡੀ ਹੁਣ ਜਵਾਰ ਦੀ ਰੋਟੀ ਜਿਹੜੀ ਪੱਕ ਰਹੀ ਆ। ਲਓ ਜੀ, ਸਾਗ ਦੇ ਨਾਲ ਜਵਾਰ ਦੀਆਂ ਰੋਟੀਆਂ, ਵਿੱਚ ਮੱਖਣ। ਚਲੋ ਜੀ, ਸਾਰੇ ਖਾਂਦੇ ਰਲ ਮਿਲ ਕੇ। ਦੱਸਿਓ ਸਾਡਾ ਸਾਗ ਕਿਵੇਂ ਦਾ ਜਵਾਰ ਦੀ ਰੋਟੀ ਨਾਲ, ਨਾਲ ਹਰੀ ਮਿਰਚ।